ਇੱਕ ਵਾਰ ਨਾਰਦ ਮੁਨੀ ਇੱਕ ਰਾਜੇ ਕੋਲ ਗਏ। ਉਹਨਾਂ ਨੇ ਅੱਗੇ ਆਪਣਾ ਇੱਕ ਦਾਨ ਪਾਤਰ ਰਾਜੇ ਦੇ ਅੱਗੇ ਕੀਤਾ ਤੇ ਆਖਣ ਲੱਗੇ, "ਰਾਜਾ ਜੀ, ਇਸ ਦਾਨ ਪਾਤਰ ਨੂੰ ਭਰ ਦਿਓ।" ਉਹ ਰਾਜਾ ਬਹੁਤ ਹੰਕਾਰੀ ਸੀ ਤੇ ਨਾਰਦ ਮੁਨੀ ਨੂੰ ਮੋੜਨਾ ਵੀ ਨਹੀਂ ਸੀ ਚਾਹੁੰਦਾ। ਉਹਨੇ ਆਪਣਾ ਸਾਰਾ ਸੋਨਾ ਚਾਂਦੀ, ਜੋ ਕੁਛ ਵੀ ਉਹਦੇ ਕੋਲ ਧਨ ਦੌਲਤ ਸੀ, ਉਹਨੇ ਲਿਆ ਟਿਕਾਇਆ, ਪਰ ਉਹ ਦਾਨ ਪਾਤਰ ਫਿਰ ਵੀ ਨਾ ਭਰਿਆ। ਫਿਰ ਨਾਰਦ ਮੁਨੀ ਜੀ ਕਹਿਣ ਲੱਗੇ, "ਰਾਜਾ ਜੀ, ਇਹ ਦਾਨ ਪਾਤਰ ਬੰਦੇ ਦੀ ਖੋਪੜੀ ਏ, ਇਹ ਕਦੇ ਨਹੀਂ ਭਰਦੀ। ਭਾਵੇਂ ਸਾਰੀ ਕਾਇਨਾਤ ਦਾ ਸਾਰਾ ਧਨ ਸਭ ਕੁਛ ਇਹਨੂੰ ਮਿਲ ਜਾਏ, ਇਹਦੇ ਕੋਲ ਫਿਰ ਵੀ ਕੁਛ ਨਾ ਕੁਛ ਥੋੜ੍ਹਿਆ ਹੀ ਰਹਿੰਦਾ। ਇਸ ਕਰਕੇ ਬੰਦੇ ਦੀ ਹੋਮਣਾ ਕਦੇ ਵੀ ਪੂਰੀ ਨਹੀਂ ਹੋ ਸਕਦੀ। ਆਪਣੀ ਇੱਛਾਵਾਂ ਤੇ ਕਾਬੂ ਰੱਖੋ, ਆਪਣੇ ਆਪ ਤੇ ਕਾਬੂ ਰੱਖੋ। ਇਹੀ ਜੀਵਨ ਦਾ ਸਾਰ ਏ।